ਹੁਣੀ ਹੁਣੀ ਨਹਾ ਕੇ ਹਟਿਆ ਸਾਡਾ ਬਾਈ। ਤਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੀਂ ਤਕੜੀ ਵੀਡੀਓ ਦੇ ਵਿੱਚ। ਅੱਜ ਹੈਗਾ ਆਪਣੇ ਲਆਲੇ ਕੇ ਯਾਰ ਦਾ ਜਨਮ ਦਿਨ, ਕਿੰਦੇ ਦਾ। ਤਾਂ ਉਹਦੀ ਖੁਸ਼ੀ ਦੇ ਵਿੱਚ ਬਣਾਇਆ ਸੀ ਅਸੀਂ ਮੁਰਗਾ। ਆ ਵੀ ਗਏ। ਕੌਣ? ਪਾਣੀ ਵਾਲੇ ਆ ਭੈਣ ਦੇ ਨਾ ਤਾਂ। ਖੋਲ ਗੇਟ। ਇਹ ਉਹਦੇ ਦਗਾੜੇ ਵਾਲੇ ਨਾ ਗੇਲਣ ਚਕਾ ਦਾ ਤੇ ਅੱਜ ਪੂਰੇ ਹਫ਼ਤੇ ਬਾਅਦ ਆਏ ਆ ਪਾਣੀ ਵਾਲੇ ਇਹ।
ਇਹ ਤਾਂ ਆਪਣੇ ਆੜੀ।
ਲੈ ਮੈਂ ਉਹ ਦਗਾੜੇ ਵਾਲਾ ਉਹ ਤਾਂ ਭੁੱਲ ਹੀ ਉਹ ਫਿਰ। ਉਹ ਨਹੀਂ ਆਉਂਦੇ। ਦਗਾੜੇ ਵਾਲੇ ਨੇ ਜਿਹੜਾ ਗੇਲਣ ਚਕਾਏ ਪਤਾ ਨਹੀਂ ਕਿਹਨੂੰ ਫੜਾਤਾ, ਐ ਰੈਂਡਮ ਹੀ ਫੜਾਤਾ। ਅਏ ਭਰ ਕੇ ਲਿਆ ਦਿਓ ਸਾਨੂੰ ਪਾਣੀ, ਨਾ ਪੈਸੇ ਦੇ ਤੇ ਨਾ ਗੇਲਣ, ਉਹ ਗੇਲਣ ਵੀ ਨਹੀਂ ਮੋੜ ਕੇ ਗਏ। ਤੇ ਇਹ ਹੁਣ ਇਹਦਾ ਦੂਜੇ ਆ ਉਹ ਕੁਚਰੂ ਹੋਣੀ। ਹਣੇ ਤਾਂ ਅਸੀਂ ਬਣਾਇਆ ਅੱਜ ਦੇਸੀ ਮੁਰਗਾ ਕੱਲੇ ਪੱਟ ਆ ਤੇ ਅੱਜ ਮੈਂ ਤੜਕੇ ਦਾ ਨਾ ਬਹੁਤ ਚੰਗਾ ਬਈ ਜ਼ਿਆਦਾ ਕੁਛ ਖਾਧਾ ਨਹੀਂ, ਨਾ ਮੈਂ ਅੱਜ ਮੀਲ ਪ੍ਰੈਪ ਕੀਤੀ ਹੈ, ਕਿਉਂਕਿ ਅੱਜ ਮੈਨੂੰ ਪਤਾ ਵੀ ਚੀਟ ਡੇ ਹੋ ਜਾਣਾ ਹੈ। ਤਾਂ ਸਵੇਰ ਮੈਂ ਪ੍ਰੋਟੀਨ ਪੀਤਾ ਥੋੜ੍ਹਾ ਜਿਹਾ, ਦੁੱਧ ਪੀਤਾ ਸੀ ਤੇ ਹੋਰ ਲਟਰ ਥੋੜ੍ਹੇ ਸੀਡਸ ਨਟਸ ਖਾਧੇ ਆ, ਕਾਜੂ ਵਗੈਰਾ ਤੇ ਬ੍ਰੈਡ ਵਗੈਰਾ ਖਾਧੇ ਸੀਗੇ। ਤੇ ਦੁਪਹਿਰੇ ਵੀ ਮੈਂ ਇੱਕ ਰੋਟੀ ਖਾਧੀ ਆ ਤੇ ਦੋ ਤਿੰਨ ਆਂਡੇ ਤੇ ਆ ਹੁਣ ਵੀ ਮੈਂ ਪੀਨਟ ਬਟਰ ਨਾਲ ਚਾਰ ਬ੍ਰੈਡ ਖਾਧੇ ਵਾ। ਤਾਂ ਇਹਦਾ ਕਾਰਨ ਸੀਗਾ ਵੀ ਕਿਉਂਕਿ ਅੱਜ ਅਸੀਂ ਆਥਣੇ ਕੇਕ ਕੂਕ ਲਿਆਵਾਂਗੇ, ਮਿੱਠਾ ਵਗੈਰਾ ਲਿਆਵਾਂਗੇ, ਉਹਦੇ ਵਿੱਚ ਮੇਰੀ ਕੈਲਰੀ ਵਾਹਵਾ ਉਹ ਤਾਂ ਉੱਠ ਜਾਣੀ ਆ। ਉਹਦੇ ਵਿੱਚ ਮੇਰੀ ਕੈਲਰੀ ਵਗੈਰਾ ਵਾਹਵਾ ਉੱਤੇ ਉੱਠ ਜਾਣੀ ਆ ਉਹਦਾ ਕਰਕੇ। ਤਾਂ ਅੱਜ ਅਸੀਂ ਹੁਣ ਮੀਟ ਮੂਟ ਸਾਡਾ ਸਾਰਾ ਕੁਝ ਤਿਆਰ ਬੈਠਾ ਏ, ਤਿਆਰ ਪਿਆ ਏ। ਮੈਂ ਵੀ ਨਹਾ ਹਟਿਆ, ਮਣੀ ਵੀ ਵਾਲ ਕਟਾ ਕੇ ਆਇਆ, ਵੀ ਨਹਾਉਂਦਾ ਏ। ਤੇ ਇਹ ਤੋਂ ਬਾਅਦ ਚੋਂ ਅਸੀਂ ਲਾਲੇ ਕੇ ਨਹਾਉਣ ਉਡੀਕਦੇ ਆ, ਫੇਰ ਜਾਵਾਂਗੇ ਨਹਾਉਣ। ਪਹਿਲਾਂ ਸਾਡਾ ਇਰਾਦਾ ਵੀ ਬਾਹਰੋਂ ਹੀ ਉਹ ਬਣਵਾ ਲਾਂਗੇ, ਬਣਿਆ ਬਣਾਇਆ ਖਰੀਦ ਲਾਂਗੇ। ਬਾਅਦ ਚੋਂ ਕਹਿੰਦੇ ਨਹੀਂ, ਇਹ ਤਰੀ ਵਾਲਾ ਹੀ ਖਾਣਾ ਏ। ਤਾਂ ਹੁਣ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਲਾਲੇ ਕੇ ਦਾ ਜਨਮ ਦਿਨ ਵਿਖਾਵਾਂਗੇ। ਉਹ ਦੂਜਾ ਪਿਆ ਪੱਠ ਹਲ।
Hiwalay ko yung laman. Hindi yung ano.
May kaong po kayo? Kaong.
Nasa dulo, sir. Kaliwa, kaliwa, bandang dulo. Bandang baba.
Okay, thank you. ਸਾਡੇ ਬਾਈ ਹੁਣੀ ਇੱਥੇ ਆ ਹੁਣ ਬੁੱਕੋ ਸਲਾਦ ਵਾਸਤੇ ਲੈਣ। Magkano po?
90.
90. ਪਾਣੀ ਪੀ, ਅਸੀਂ ਮੂੰਹ ਨਾ ਪਿਆ ਹੁਣ ਬੁੱਕਾ। ਇਹ ਤਾਂ ਪੀ ਲਾ, ਇਹ ਤਾਂ ਵਾਧੂ ਹੀ ਆ। ਹੁਣ ਇਹਨਾਂ ਨੂੰ ਖੋਲ ਕੇ ਸਾਰਿਆਂ ਨੂੰ ਲਾ ਦੇ। ਭੈਣ ਚੋ ਆਹ ਹੀ ਮਸਾਂ ਮਿਲੇ ਕਾਉਂਗ, ਕਾਉਂਗ ਤੁਹਾਡੇ ਹੈ ਹੀ ਨਹੀਂ ਇੱਥੇ ਨੇੜੇ ਤੇੜੇ। ਆਹ ਕਾਉਂਗ ਪਾਤੇ ਆ, ਓਏ। ਕਰੀਮ ਪਾਤੀ ਤੇ ਆਹ ਹੁਣ ਇਹਨੂੰ ਦੁਗੜਾ ਖੋਲ ਕਰ ਦੇਣਾ।
ਇਹਨੂੰ ਧੋ ਫਿਰ ਆਹ।
ਇਹਨੂੰ ਪਾਸੇ ਰੱਖ ਤੂੰ, ਇਹ ਤੇ ਮੈਂ ਧੋ ਦਿੰਦਾ।
ਪਾਸੇ ਨਹੀਂ ਰੱਖਣਾ ਇਹ।
ਇਹਨੂੰ ਢੱਕਣ ਨੂੰ ਪਾਸੇ ਰੱਖ, ਉਹਨੂੰ ਧੋ ਕਰ।
ਮੈਨੂੰ ਭੇਜੀ ਆ ਕਿ ਮੈਂ ਪਾ ਦਿੰਦਾ ਕਿ ਬਾਈ ਵੇਖੂਗਾ ਆਪੇ ਆ ਕੇ ਮੇਰਾ ਜਨਮ ਦਿਨ। ਕੋਲੂ ਨਾ ਉਹ ਸਟੋਰੀ ਲਾਉਣ ਜੋਗਾ।
ਕਿਉਂ?
ਬੱਗੂਆਂ ਸਰਦਾਰ ਦੇ ਮੁੰਡਾ ਆ, ਤੁਸੀਂ ਖੁਸ਼ ਨਹੀਂ ਹੁੰਦਾ ਸਰਦਾਰ ਦੇ ਮੁੰਡੇ।
ਕਿਆ ਕਹਤਾ ਗੋਰੀ ਕਦੋਂ ਨਹੀਂ ਲਾਉਣ ਲੱਗਾ?
ਕਹਿੰਦਾ ਹਾਲਾ ਤਾਂ ਗਾਣਾ ਅੱਜ ਮੇਰਾ ਜਨਮ ਦਿਨ।
ਹੂੰ, ਵੀ ਲਾਉਣ ਦੇਗਾ ਨਾ ਦੁੱਧ ਆ ਪਾਤਾ। ਹੁਣ ਇਹਨੂੰ ਹਿਲਾ ਦਵਾ ਸਾਰਾ।
ਤੇ ਖੰਡ ਫੁੱਫੜ ਪਾਊਗਾ।
ਖੰਡ ਥੋੜੀ ਆ, ਮਿੱਠਾ ਹੀ ਹੁੰਦਾ, ਹੋਰ ਕਾਹਦੇ ਵਾਸਤੇ ਹੁੰਦਾ ਇਹ?
ਇੰਨਾ ਮਿੱਠਾ ਨਹੀਂ ਹੁੰਦਾ ਇਹ, ਖੰਡ ਪਾਉਣੀ ਪੈਂਦੀ ਹੁੰਦੀ ਹੈ ਲਵ।
ਫੜ ਲੋ ਠਾਈ। ਖੰਡ ਕੌਣ ਪਾਉਂਦਾ ਹੁੰਦਾ ਵਾਲਾ?
ਤੂੰ ਖਾ ਕੇ ਵੇਖ।
ਘਰੇ ਨਾ ਖਾਏਗਾ ਤੂੰ। ਉਹ ਚ ਤਾਂ ਬਾਹਲਾ ਅੰਗੂਰ ਅੰਗਾਰ ਹੋਰ ਕੀ ਕੁਛ।
ਉਹ ਤਾਂ ਬੜਾ ਜ਼ਿਆਦਾ
ਮੈਂ ਆ ਪਾਈ
ਉਹ ਚ
ਨੂੰ ਹਿਲਾ ਵੀ ਹੁਣ ਕੜਛੀ ਨਾਲ।
ਤਰੀ ਦਿਖਾ ਉੱਤੇ ਕਿਵੇਂ ਗ੍ਰੀਨ।
ਤਰੀ ਤਾਂ ਦਿਖੀ ਜਾਂਦੀ ਆ।
ਇਹ ਹੈ ਇਸਕਾ ਮਾਲ ਪੱਤਾ।
ਇਹ ਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਹਨ। ਸਾਡਾ ਬਾਈ ਤਾਂ ਲੱਗਿਆ ਤੁਰਨ, ਇਹ ਉਡੀਕਦੇ ਆ ਲਾਲੇ ਕੇ ਉਹਨਾਂ ਨੂੰ ਆਉਣਗੇ। ਮੈਂ ਲੀੜੇ ਲੂੜੇ ਲੈ ਕੇ ਜਾਣਾ, ਇਹ ਖਾਣਾ ਪਾਣੀ ਚੱਕ ਲਿਆਉਣਗੇ। ਲਾਲੇ ਘਰ ਕੇ ਲੇਟ ਹੋ ਗਏ, ਉਹ ਆਉਂਦੇ ਆ ਉਹ ਵੀ। ਆਪਾਂ ਜਾ ਕੇ ਵੇਹਨੇ ਉਹਨਾਂ ਟਾਈਮ ਵੇਹਨੇ ਕੀ ਮਾਹੌਲ ਆ, ਮਗਰ ਹੀ ਤੁਰ ਪੈਂਦੇ 5 ਮਿੰਟਾਂ ਨੂੰ ਇਹ ਵੀ। ਇੱਥੇ ਤਾਂ ਪਹੁੰਚ ਗਏ ਪਰ ਇਕੱਠ ਬਹੁਤ ਜ਼ਿਆਦਾ, ਸਪੀਕਰ ਵਗੈਰਾ ਵੱਜੀ ਜਾਂਦੇ ਆ, ਬਹੁਤ ਜ਼ਿਆਦਾ ਇਕੱਠ ਆ ਲੋਕ ਆਏ। ਹਾਂ ਹੀ ਆ, ਤੁਰ ਕੇ ਭੇਜਾਂਗੇ। ਦਗਾੜੇ ਵਾਲਾ ਗਿਆ ਕੇਕ ਲੈਣ, ਹੁਣ ਅਸੀਂ ਹੋਰ ਪਾਸੇ ਚੱਲੇ ਆ ਪਹਿਲਾਂ ਵਾਲੇ ਥਾਂ ਤੇ।
ਦੇਖੀ ਰੋਟੀ ਖੋਲ ਕੇ ਕਿਹੋ ਜਿਹਾ ਉਹ ਨਾ ਖੋਲੀ ਆ ਯਾਰ, ਭਾਈ ਨੇ ਖਲਾਰ ਤੇਰੀ ਜਮਾ ਯਾਰ।
ਹੁਣ ਨਾ ਖੋਲ ਓਏ ਜਮਾ ਮੈਂ ਇਹ ਜਾ
ਉਹਦਾ ਅੱਖਰ ਜਿਹਾ ਕਰਦੇ ਹੈ ਹੀ ਨਹੀਂ ਮੁੜ ਕੇ
ਇਹ ਕਾਫੀ ਜੀ ਵਾਲਾ ਲਿਆ ਦਗਾੜਾ,
ਕਿੱਥੇ ਲਿਆ?
ਜਮਾ ਪੁੱਠਾ ਹੀ ਕਰ ਲਿਆ।
ਵੀ ਕੋਈ ਵੀ ਗੱਲ ਕੱਲ ਨੂੰ ਮੁੜ ਕੇ
ਆ ਹੈਗਾ ਆਪਣੇ ਕੋਲ ਹੈਗਾ
ਕਦੇ ਦਾ
ਮੈਨੂੰ ਕਹਾ ਦਗਾੜੇ ਵਾਲੇ ਆਏ ਆ, ਜਾਂ ਆਪਾਂ ਨੂੰ ਮੀਟ ਕਹੇ, ਆਪਾਂ ਤੇਰਾ ਮੀਟ ਬਣਾਤਾ ਬਈ।
ਤੇ ਤੈਨੂੰ ਤੂੰ ਕਹਿ ਗਿਆ ਪੀਜ਼ਾ ਲਿਆ, ਫੋਨ ਚੱਕ ਲੈ।
ਆ ਬੱਗੋ ਦਾ,
6 ਫੋਨ ਲਾਏ ਵੇਖਾਂ,
ਆ ਬੱਗੋ ਦਾ।
ਨਾ
ਇੱਕ ਫੋਨ ਨਹੀਂ ਚੱਕਾ। ਫੋਟੋ ਵੀ ਪਾਈ WhatsApp ਤੇ,
ਲੈ ਹੁਣ ਬੋਲਦਾ ਨਹੀਂ ਦਗਾੜਾ।
ਇੱਕ ਫੋਨ ਵੀ ਨਹੀਂ ਚੱਕਿਆ ਇਹਨੇ।
ਕੀ ਫੋਨ ਤਾਂ ਮੇਰਾ ਚਾਰਜ, ਫੋਨ ਤਾਂ ਮੈਂ ਤੈਨੂੰ ਕੇਕ, ਮੈਂ ਤੈਨੂੰ ਪੀਜ਼ਾ ਕਹਦਾ, ਪੀਜ਼ਾ ਲੈ ਆਉਣਾ ਬਸ, ਤੂੰ ਗੱਲ ਮੁੱਕੀ।
ਉਹਦਾ ਕਹਿੰਦਾ ਇੱਕ ਫੋਨ ਲੈ।
ਮੈਂ ਪੁੱਛ ਊਂ ਮੈਂ ਗੱਲ ਕਰਦਾ, ਮੈਨੂੰ ਕੱਲ ਨੂੰ ਕਹੇਗਾ
ਪੀਜੇ
ਉੱਥੇ ਲੈ ਜਾ ਹਾਂ
ਆਏ ਆਏ
ਬੱਗੋ ਕਿੱਧਰ ਗਿਆ
ਭਰਾਵਾ, ਮੋਟਰ ਤੇ ਖੋਲਿਆ
ਵੀ ਉਹ ਉੱਥੇ ਬਹਿਣਾ
ਏ?
ਨਾ ਥਾਂ ਲਿਆ।
ਸੀ ਉਹ।
ਕੁਛ ਨਹੀਂ ਹਾਲ ਚੱਡਿਆ ਭੈਣ ਦੇ ਨੇ ਸਮਾਨ ਬਾਅਦ ਚ ਲਿਆਂਦਾ। 7:30 ਹੋ ਗਏ, ਹੁਣ ਨਹਾਉਣ ਲੱਗੇ ਆ। ਭੈਣ ਦੇ ਨਾਲ ਕਵੇਲਾ ਹੀ ਬੜਾ ਕਰਤਾ ਤੇ ਹੁਣ ਖਾ ਪੀ ਕੇ ਹਟਿਆ ਸਮੋਸੇ ਸਮੂਸੇ ਕਿਨਾਂ ਤਾਂ, ਤੇ ਹੁਣ ਨਹਾਉਣ ਲੱਗੇ। ਹੁਣ ਠੰਡ ਹੁਣ ਵਧਣ ਲੱਗ ਗਈ ਇਸ ਵੇਲੇ। ਇੱਕ ਅਸੀਂ ਆਏ ਜਿਹੜੀ ਪਹਾੜੀ ਨਹੀਂ ਉੱਤੇ ਬਣਿਆ ਵਾ, ਪਹਾੜੀ ਦੇ ਉੱਤੇ ਬਣਿਆ ਵਾ, ਉੱਥੇ ਆਏ ਆ ਉੱਚੇ ਥਾਂ ਤੇ। ਨੱਚ।
ਸਾਰੇ ਮੂੰਹ ਦਿਖਾਤੀ। ਓ ਹਰੀ ਨੀਕਰ।
ਹਰੀ ਨੀਕਰ ਆ ਜਾਓ।
ਜਨਮ ਦਿਨ ਅੱਜ ਮੇਰਾ, ਜਨਮ ਦਿਨ, ਜਨਮ।
ਵੱਡੇ ਬੋਏ ਇਹਦੇ ਵਿੱਚ ਹੀ ਆ ਨਾ ਇਹ। ਮੈਂ ਬੱਗੂ ਮੈਂ ਹੈਗਾ ਕਰ ਲਿਆ।
ਆਹੋ, ਸਨੈਪ ਟਿਊਬ ਚ।
ਤੇਰਾ ਭਾਰ ਬਹੁਤ ਘਟ ਗਿਆ। ਕਿੰਨਾ? ਮੈਂ 86 ਰਹਿ ਗਿਆ।
ਤੇਰੀ ਸਾਲਾ ਜੌ ਲੈ ਨਿਕਲੇ ਹੀ ਬੱਗੋ ਦੀ ਓਏ। ਓਏ ਕਰ ਲਿਆ ਏ, ਬੱਗੋ ਦੀ ਜੌ ਲੈ ਨਿਕਲੇ ਹੀ ਨਾ, ਵੇਖੀ ਯਾਰ।
ਆ ਬੱਗੋ, ਤੇਰਾ ਵਜਨ ਦਾ ਫਰਕ ਬਹੁਤ ਪਿਆ।
ਬਹੁਤ ਪਿਆ ਮੈਂ। ਪਤਾ ਕੀ ਚੱਕਰ ਆ?
ਇਹ
ਇਹਨੂੰ ਫਿਕਰ ਪੈ ਗਈ।
ਕਿਹੜੇ ਆ? ਕਰ ਲਿਆ ਨਾ। ਕਾਕਾ ਨੇ ਤੈਨੂੰ ਬਿਮਾਰੀ ਕੋਈ ਸਕੀ ਤਾਂ ਮੈਂ ਨਹੀਂ।
ਹੂੰ।
ਮੈਂ ਟੈਨਸ਼ਨ ਤੂੰ ਪੈਸੇ ਨਹੀਂ ਦਿੰਦੇ ਆ, ਲੋੜ ਹੀ ਪਈ ਜਾਂਦਾ ਮਨ ਤੇ।
ਲਫਾਫਾ ਚੱਕ ਲੋ, ਇਹ ਚ ਕੀ ਆ?
ਇਹ ਚ ਮੇਰੀ ਲੋੜ ਆ, ਉਹਦੇ ਵਿੱਚ ਦੋ ਫੋਨ ਆ ਮਹਿੰਗੇ।
ਹੁਣ ਚੱਲਿਆ ਕੇਕ ਕੱਟਣ, ਕੱਟਣਾ ਆ। ਕਿੱਥੇ ਆ? ਮੈਂ ਤਾਂ ਲਫਾਫਾ ਆ ਤੇਰਾ ਸਪੀਕਰ ਚ ਦੱਸਦਾ ਆਇਆ ਪਿਆ।
ਉਹਨੇ ਕੋਲੇ ਚੱਕ ਲੈ।
ਆ ਹੀ
ਇਹ ਤਾਂ ਪਾਲਾ ਹੈ ਚਿਕਨ। ਚਿਕਨ ਪਾਲਾ ਪਾਲਾ ਇਥੋਂ।
ਮੈਨੂੰ ਸੱਦ ਕੇ ਲੈ ਕੇ ਜਾਣਗੇ।
9 ਵੱਜਣ ਵਾਲੇ ਆ ਤੇ ਹੁਣ ਅਸੀਂ ਕਰਨ ਲੱਗੇ ਆ ਉਹ ਬਸ ਕੇਕ ਕੂਕ ਕੱਟ ਕੇ ਤੇ ਚੱਲੇ ਆ ਘਰਾਂ ਨੂੰ। ਵੈਸੇ ਤਾਂ ਲੇਟ ਹੀ ਹੋ ਗਏ ਆ, 9 ਵੱਜ ਗਏ, ਪਰ ਵਾਟ ਵੀ ਥੋੜੀ ਹੈਗੀ ਆ ਇੱਥੋਂ ਜਾਂਦਿਆਂ ਨੂੰ ਸਾਨੂੰ ਲੱਗ ਜਾਣਾ 20-25 ਮਿੰਟ।
ਵੱਡੇ ਕਰੀ ਗਏ ਨਿੱਕੇ
ਮੈਂ ਆਈਂ ਖੜੀ ਰੱਖਣਾ।
ਕਿੰਨਾ ਟਾਈਮ ਖਿੱਚ ਲੇਗਾ? ਛੱਡਣਾ ਹੀ ਪੈਣਾ ਅਖੀਰ, 10-5 ਮਿੰਟ ਖਿੱਚ ਲੇਗਾ।
ਇੱਥੇ ਸੁਣੋ
ਤੇ ਹੋਰ ਕੋਈ ਗੱਲ ਬਣ ਗਈ ਵੱਡੇ
ਚਲੋ।
ਤੂੰ ਲੈ ਕੇ ਆ ਕਰ ਲੈ।
ਪੈਰੀ। ਇਹ ਬਹੁਤ ਮਾੜੀ ਹੁੰਦੀ ਐ।
ਮੈਂ ਇਹਦਾ ਪੂਰਾ ਪੂਰਾ।
ਤੁਰਦੇ ਤਾਂ ਹੋਣਾ ਇੱਕ ਨਹਾਉਣਾ ਨਹੀਂ। ਗਈ।
ਜਾ ਤਾਂ ਪਹਿਲਾਂ ਭੈਣ ਦਾ।
ਬਹੁਤ ਬਹੁਤ ਮੁਬਾਰਕਾਂ।
ਸ਼ੁਭ ਕਾਮਨਾਵਾਂ।
ਸ਼ੁਭ ਕਾਮਨਾਏਂ।
ਕਿੰਦਾ ਜੰਮਿਆ ਤੇ ਮੈਂ ਵੀ ਦਵਾਈਆਂ ਕਰਾਈਆਂ, ਬਿਮਾਰ ਹੋ ਗਿਆ।
ਲੋ ਪਾ ਦੋ
ਕੋਈ ਗੱਲ ਨਹੀਂ, ਟੈਨਸ਼ਨ ਕਰਦੇ।
ਨਾ ਕੋਈ ਨਾ।
ਮੈਂ ਜੋ ਮੁੰਡੇ ਦਾ ਮਗਰ ਕੱਟ ਬਲਾ ਜਾਣੇ ਜਾਣਾ ਪਾ ਆਲੇ।
ਵੱਡਾ ਕਹਾਂ ਹੁੰਦਾ ਯਾਰ, ਦੂਜਾ 5 ਕਿਲੋ ਜਗਰਾਤਾ ਭਾਈ ਨੂੰ ਚੱਕੀ ਜਾਂਦੀ।
ਆ ਲੈ ਅੱਛਾ ਗੱਲ ਲੈ।
ਮੈਂ ਟੋਫੀ ਲੈ ਆਇਆ ਨਾ।
ਆ ਉਹੀ ਸਹੀ ਆ ਚੱਲ।
ਹੈਪੀ ਬਰਥਡੇ ਮੁੰਡਿਆ।
ਇੰਜ ਤਾਂ ਐ ਖਰਾਬ ਕਰੀ ਜਾਂਦੇ ਆ।
ਆਇਆ ਵੀ ਰਿਹਾ ਤਾਂ ਕਰ ਲਈ।
ਸਾਲਾ ਕਰਨ ਹੀ ਆਏ ਸੀ ਤੇਰੇ ਨਾਲ ਕਿਤੇ,
ਆਏ
ਤੇਰੇ ਨਾਲ ਕਰਨ ਹੀ ਆਏ ਸੀ ਮੈਂ।
ਮੈਂ ਜਦ ਦੱਸਿਆ ਨਹੀਂ ਮੈਨੂੰ ਸਾਡੇ ਨੇ ਕਰ ਮਾਰਨੇ।
ਆਏ ਆਈ ਤਾਂ ਰਾਇ ਕਰਨ ਗਏ ਉਹ ਦੋਨੇ ਜਾਣੇ।
ਬਸ ਦਾ ਮੂੰਹ ਤੇ ਝੱਟੇ ਦੇ ਖਲ ਲੱਗੀ ਹੁੰਦੀ ਆ ਨਾ ਗਾਵੇ ਚਾ ਦੇਖੀ ਉਹ ਫੜਾਈ ਤੌਲ ਗਿਆ।
ਚਮਕਣ ਲੱਗ ਗਿਆ ਤੇਲ ਜਣ।
ਆ ਭੈਣ ਦਾ ਲੈ ਇੰਨਾ ਕਾ ਤੋਲ ਕੇ ਖਰਾਬ ਕਰੀ ਜਾਂਦਾ।
ਇਹ ਆਪਣਾ ਸਾਲਿਆ ਆਵੇ।
ਸਾਲਾ ਮੇਰਾ ਰੰਗ ਪੂਰਾ ਨਿਕਲਿਆ ਓਏ। ਸਾਲਾ ਮੂੰਹ ਤੋਂ ਮੇਰਾ ਕਿੱਡਾ ਸੋਹਣਾ ਨਿਕਲਿਆ।
ਰੰਗ ਬੜਾ ਨਿਕਲਿਆ।
ਚਮਕਣ ਲੱਗ ਗਿਆ ਭੈਣ ਦੇ,
ਓਏ ਭੈਣ ਦਾ ਉਹ ਨਹੀਂ ਪੈਂਦੇ ਹੁਣ ਤਾਂ।
ਚਮਕਣ ਲੱਗ ਗਿਆ। ਪਰ ਬਮੂਤੀ ਨਾ ਦੋ।
ਚਲੋ ਚੱਲ ਗਏ ਯਾਰ ਆਏ।
ਹਾਂ,
ਹੁਣ ਘਰੇ ਜਾਣਾ ਫਿਰ।
ਕੇਕ ਕੂਕ ਵੀ ਕੱਟ ਲਿਆ, ਆ ਗਿਆ ਨਜ਼ਾਰਾ। ਹੁਣ ਚੱਲਿਆ ਘਰੇ, ਠੰਡ ਲੱਗਣ ਲੱਗ ਗਈ। ਮੈਂ ਦਗਾੜੇ ਵਾਲੇ ਦੀ ਪਾੜੀ ਜਾਕਟ। ਦਗਾੜੇ ਵਾਲੇ ਹੁਣੀ ਆਏ ਗਿੱਲੇ ਲੀੜਿਆਂ 'ਚ ਜਾਣਗੇ, ਆਪਾਂ ਚੱਲੇ ਹਾਂ ਹੁਣ ਘਰੇ।
ਆ ਬੱਚਾ ਆ ਕਰ ਲਿਆ ਆ ਪੈਣਾ ਮਾਤਾ ਦੇ ਚੱਲਿਆ, ਸਪੀਕਰ ਛੱਡਿਆ ਉੱਚੀ ਕਰਕੇ ਸੁਣਦੇ ਨਹੀਂ ਗੱਲ।
ਓਏ ਆਵਾ ਦਗਾ ਦਾ ਪਾਣਾ ਛਿੰਦੇ ਦੇ।
ਉਹੀ ਗੱਲ ਆ।
ਚੱਪਲਾਂ ਹੱਥੇ ਫੜੀ ਫਿਰਦੇ, ਚੱਪਲਾਂ ਕਿਹਦੇ ਕੋਲ ਆਏ?
ਸਪੀਕਰ ਨਹੀਂ ਨਹੀਂ ਉੱਥੇ ਰੱਖਿਆ ਹੁਣ ਪਿੱਛੇ
ਉਹਨੂੰ ਸੁਣਦਾ ਨਹੀਂ ਸਪੀਕਰ ਦਾ ਮਸਲਾ ਕਿ।
ਕਿੱਥੇ ਰੱਖਿਆ ਇਹਨੂੰ?
ਓਏ ਆ ਛਿੰਦੇ ਦਾ ਪਾਂਗਾ ਆ ਜਾ।
ਸਪੀਕਰ ਲਾਇਆ ਹੁਣ ਟੱਟੂ ਸੁਣ।
ਉਹ ਚਵਾੜਾ ਜਗ੍ਹਾ ਤੇ ਨਾ ਫਿਰਦਾ ਥੱਲੇ।
ਆ ਦੂਰੀਆਂ ਪਾਈ ਫਿਰਦਾ ਦਗਾੜੇ ਵਾਲਾ ਏ। ਚੱਲ ਦਿਖਾਈਏ। ਆ ਜੇ
ਆ ਚੂੜਾ ਸਪੀਕਰ ਛੱਡਿਆ ਹੁਣ ਟੱਟੂ ਸੁਣਦਾ।
ਭੈਣ ਦੇ ਵੱਡੇ ਵੈਲੀਆਂ ਚੱਪਲਾਂ ਤੇਰੀਆਂ ਉਹ ਪਾਈ ਫਿਰਦਾ। ਤੈਨੂੰ ਇਹਦੀ ਇੰਨੀ ਆਵਾਜ਼ ਕੀਤੀ ਆ, ਤੈਨੂੰ ਕਹੀਦਾ ਨਾ ਚੱਪਲਾਂ ਉਹ ਪੈਰਾਂ 'ਚ ਪਾਈ ਫਿਰਦਾ, ਪੈਰਾਂ 'ਚ ਪਾਈ ਫਿਰਦਾ। ਦਗਾੜੇ ਵਾਲਾ ਚੱਪਲਾਂ ਦਾ ਅਸੀਂ ਚੱਕੀ ਫਿਰਦੇ ਆ।
ਕਿਉਂ ਨਹੀਂ ਕਿੱਦਾਂ
ਚੜਾ ਖਾ ਕਹੇ
ਕਿਵੇਂ ਚੜਾਉਣਾ ਹੁੰਦਾ ਇਹ ਹੈ? ਐਂ ਚੜਾਉਣਾ ਹੁੰਦਾ ਇਹ।
ਦਗਾੜਾ ਵੇਖੀ ਐ, ਭੈਣ ਦਾ ਪੁੱਠਾ ਚੜਾਈ ਫਿਰਦਾ, ਕੰਨ ਇਹ ਤਾਂ ਹੁੰਦੇ ਆ ਇਹ।
ਆਹਾ ਐਂ।
ਗਿਫਟ ਮਿਲਿਆ ਉਹਦਾ ਨਾਲ ਲੈ ਕੇ ਨੂੰ ਜਨਮ ਦਿਨ। ਭੈਣ ਦਗਾੜਿਆ ਵੇਖੀ ਐ,
ਆਹੀ ਹੁੰਦਾ ਸਹੀ ਆ।
ਹੈ।
ਪਹਿਲਾ ਗਿਫਟ ਮਿਲਿਆ ਇਹਦਾ ਲੇਕਿਨ।
ਸਹੀ ਗੱਲ ਹੈ।
ਸਹੀ ਆ ਮੈਨੂੰ
ਮੈਨੂੰ ਤਾਂ ਇੱਥੇ ਆ ਕੇ ਗਿਫਟ ਮਿਲਿਆ ਪਹਿਲੇ ਵਾਲਾ।
ਤੁਸੀਂ ਤਾਂ
ਐ ਕਰਦਾ
ਆ ਕੇ ਫੇਰ ਰੋਟੀਆਂ ਖਾਈ ਜਾਂਦੇ ਆ ਹੁਣ। ਆਹ ਹੀ ਨਹੀਂ ਲੋਟ ਆਉਂਦਾ ਭੈਣ, ਸਾਰੇ ਹੱਡ ਜੇ ਖਾ ਗਿਆ, ਤਰੀ ਹੀ ਰਹਿ ਗਈ ਇਕੱਲੀ ਉੱਥੇ।
ਬਹੁਤ ਬੰਦਾ ਬਈ ਯਾਰ।
ਲਾਲੇ ਐ ਕਰਦਾ ਭੈਣੇ, ਕਾਲੇ ਧਾਗੇ ਨਾਲ ਕਿਰਪਾਨ ਪਾਈ ਹੁੰਦੀ ਆ ਮੋਢੇ ਉੱਤੋਂ ਦੀ।
ਆਈ ਆ ਵੀ।
ਹੁਣ ਤਾਂ ਕੀ ਪਤਾ ਨਹੀਂ।
ਹਾਂ, ਇਹਨੂੰ ਨਾ ਛੇੜੀ, ਹੱਥ ਲਾ ਦੂੰ।
ਰਾਤ ਨੂੰ ਆਈ ਕਿੱਥੇ ਲਾਉਣਾ ਮਿਰਚਾਂ
ਆ ਮੇਰਾ ਹਨਾ, ਆ ਤੇਰਾ ਦਗੜਿਆ। ਕਿਹੜਾ ਮੇਰਾ ਸੀ ਇਹਨਾਂ ਚੋਂ?
ਰੱਬ ਦੇ ਚਾਰ ਵਾਲੀ
ਚੰਗਾ ਬਈ ਓਏ ਚੰਗਾ।
ਚੱਲ ਚੰਗਾ ਬਈ, Okay, bye bye.
ਆ ਇਹ ਚੀਜ਼ ਨੂੰ ਪਤਾ ਲੱਗ ਜੂਗਾ।
ਆ ਜਾਂਦੇ ਕੋਈ
ਆ ਭੈਣ ਦਾ ਵੀਡੀਓ ਬਣਾਈ ਨਾ ਤੀਤਲੀ
ਆਪਾਂ ਦਿੱਤਾ ਹੀ ਹੁਣ ਆਇਆ ਉਹ ਫਿਰਦੇ ਨੂੰ, ਉਹਨੂੰ ਪਤਾ ਹੀ ਨਹੀਂ ਲੱਗਿਆ।
ਤੇ ਹੋਰ ਉਹਨੂੰ ਕਹੀਦਾ ਤੇ ਮੇਰਾ ਸਾਲਾ ਇੱਥੇ ਹੱਥ ਪੂੰਝ ਕੇ ਉੱਠ ਜਾ।
ਰੋਟੀਆਂ।
ਮੈਂ ਚੌਂਕੀ ਸਰਦਾਰ ਦੂਰੇ ਵੇਖਣ ਆਏ ਆ। ਓਏ ਉਹ ਪਰਦਾ।
ਬੂਕੋ ਸਾਲਡ, ਬੂਕੋ ਸਾਲਡ, ਆਖਰੀ ਮੀਲ। Happy birthday to Kinda. ਉਹ ਵੀ ਖਾਈ ਜਾਂਦੇ ਆ। ਉਹ ਤਾਂ ਉੱਠ ਗਏ ਘਰਾਂ ਨੂੰ ਆਪਦੇ ਨੂੰ। ਤਾਂ ਆਹੀ ਸੀ, ਮਿਲਦੇ ਆ ਅਗਲੀ ਤਕੜੀ ਵੀਡੀਓ ਦੇ ਵਿੱਚ। ਧੰਨਵਾਦ।